ਲੰਘੇ ਦਿਨ ਤੋਂ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਬੇਰੁਜ਼ਗਾਰ ਨੌਜਵਾਨ ਨੂੰ ਇੱਕ ਪੁਲਿਸ ਅਫਸਰ ਜਾਂ ਪੁਲਿਸ ਅਧਿਕਾਰੀ ਕੁੱਟਦਾ ਨਜ਼ਰ ਆ ਰਿਹਾ। ਉਹ ਵੀਡੀਓ ਦੱਸੀ ਜਾ ਰਹੀ ਹੈ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਦੇ ਕਰੀਬ ਦੀ, ਔਰ ਉਸ ਵੀਡੀਓ ਦੇ ਵਿੱਚ ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ, ਉਹ ਇੱਕ ਐਸਐਚਓ ਹੈ ਜੋ ਇੱਕ ਵਿਅਕਤੀ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਆਲਰੇਡੀ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਦੇ ਅਧੀਨ ਬਹੁਤ ਕੁਝ ਚੱਲਦਾ ਪਿਆ। ਪੰਜਾਬ ਦੇ ਅੰਦਰ aam admi party ਦੇ ਵਿਧਾਇਕ ਜਿਹੜੇ ਨੇ ਥਾਂ-ਥਾਂ ਤੇ ਜਾ ਕੇ ਇਨੌਗਰੇਸ਼ਨਸ ਕਰ ਰਹੇ ਨੇ ਨਵੇਂ ਸਕੂਲਾਂ ਦੀਆਂ, ਥਾਂ-ਥਾਂ ਤੇ ਜਾ ਕੇ ਪੰਜਾਬ ਦੇ ਸਰਕਾਰੀ ਸਕੂਲਾਂ ਦਾ ਵਧੀਆ ਤੇ ਵੱਖਰਾ ਪਾਇਦਾਨ ਵਿਚਾਰਿਆ ਜਾ ਰਿਹਾ। ਇਹ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹ ਬੇਹੱਦ ਵਧੀਆ ਹੋ ਰਹੇ ਨੇ, ਐਦਾਂ ਦੀ ਸਿੱਖਿਆ ਕ੍ਰਾਂਤੀ ਕਦੇ ਆਈ ਹੀ ਨਹੀਂ। ਪਰ ਦੂਸਰੇ ਪਾਸੇ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਜਿੱਥੇ ਪੁਲਿਸ ਇਸ ਤਰ੍ਹਾਂ ਮੈਨ ਹੈਂਡਲ ਕਰਦੀ ਨਜ਼ਰ ਆ ਰਹੀ ਹੈ। ਬਹੁਤ ਵੱਡੇ ਇਲਜ਼ਾਮ ਲਗਾਏ ਗਏ ਨੇ, ਇੱਥੋਂ ਤੱਕ ਕਿ ਇਸ ਪੂਰੇ ਵਾਕਿਆ ਨੂੰ ਲੈ ਕੇ ਜਿਸ ਕਿਸਮ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਉਹ ਹੈਰਾਨ ਕਰ ਦੇਣ ਵਾਲੀਆਂ ਨੇ। ਦੱਸ ਦਈਏ ਕਿ ਜਿਹੜੇ ਈਟੀਟੀ ਬੇਰੁਜ਼ਗਾਰ ਅਧਿਆਪਕ ਹੈਗੇ ਨੇ, ਉਹਨਾਂ ਦੇ ਵੱਲੋਂ ਧਰਨਾ ਚੱਲਦਾ ਪਿਆ, ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਇੱਕ ਅੰਦੋਲਨ ਚੱਲਦਾ ਪਿਆ ਤੇ ਉਸੇ ਧਰਨੇ ਦੇ ਦੌਰਾਨ ਇਹ ਕਾਰਵਾਈ ਹੋਈ ਦੱਸੀ ਜਾ ਰਹੀ ਹੈ। ਜੋ ਘਟਨਾ ਸਾਹਮਣੇ ਆਈ ਹੈ ਉਸ ਬਾਰੇ ਚਾਨਣ ਪਾਇਆ ਮਾਣਿਕ ਗੋਇਲ ਨੇ। ਇਹ ਨਾਮ ਖਾਸਾ ਸੁਣਿਆ ਹੋਵੇਗਾ, ਖਾਸ ਤੌਰ ਦੇ ਉੱਤੇ ਵੱਡੇ ਮਸਲੇ ਜਿਹੜੇ ਨੇ ਮਾਣਿਕ ਗੋਇਲ ਵੱਲੋਂ ਵਿਚਾਰੇ ਜਾਂਦੇ ਨੇ ਔਰ ਉਹਦੇ ਵਿੱਚ ਹੀ ਹੁਣ ਇਹ ਇੱਕ ਵਿਵਾਦ ਮਾਣਿਕ ਗੋਇਲ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕੀਤਾ ਗਿਆ। ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਫੇਸਬੁੱਕ ਪੋਸਟ ਦੇ ਜ਼ਰੀਏ ਉਹ ਇਹ ਜਾਣਕਾਰੀ ਸਾਂਝੀ ਕਰਦੇ ਨਜ਼ਰ ਆਏ ਨੇ। ਮਾਨਿਕ ਗੋਇਲ ਨੇ ਆਪਣੇ ਫੇਸਬੁੱਕ ਹੈਂਡਲ ਦੇ ਉੱਤੇ ਲਿਖਿਆ ਹੈ ਕਿ ਬੇਰੁਜ਼ਗਾਰ ਅਧਿਆਪਕ ਉਨਾਹਠ ਚੁਰਾਨਵੇਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਘਰ ਦੇ ਕੋਲ ਪ੍ਰਦਰਸ਼ਨ ਕਰ ਰਹੇ ਸਨ। ਐਸਐਚਓ ਅਨੰਦਪੁਰ ਸਾਹਿਬ ਦਾਨਿਸ਼ਵੀਰ ਸਿੰਘ ਨੇ ਪੜ੍ਹੇ ਲਿਖੇ ਅਤੇ ਸੰਘਰਸ਼ੀ ਨੌਜਵਾਨ ਬਲਵਿੰਦਰ ਕਾਕਾ ਨਾਲ ਕੁੱਟਮਾਰ ਕੀਤੀ ਹੈ, ਯਾਨੀ ਕਿ ਉਸ ਨੌਜਵਾਨ ਦਾ ਨਾਮ ਬਲਵਿੰਦਰ ਕਾਕਾ ਹੈ, ਅਤੇ ਬਹੁਤ ਮਾੜਾ ਸਲੂਕ ਕੀਤਾ। ਇਸ ਨਾਲ ਮਨ ਬਹੁਤ ਦੁਖੀ ਹੋਇਆ। ਅੱਗੇ ਲਿਖਦੇ ਨੇ ਕਿ ਐਸਐਚਓ ਸਾਹਿਬ, ਤੁਸੀਂ ਮੰਤਰੀ ਦੀ ਚਮਚੀ ਮਾਰਨ ਲਈ ਹੁਣ ਨੌਜਵਾਨਾਂ ਨੂੰ ਕੁੱਟ ਰਹੇ ਹੋ ਤੇ ਗਾਲਾਂ ਕੱਢ ਰਹੇ ਹੋ, ਇਹਨਾਂ ਦਾ ਕੀ ਕਸੂਰ ਹੈ? ਲਿਖਦੇ ਨੇ ਕਿ ਇਹਨਾਂ ਨੂੰ ਨੌਕਰੀ ਮੰਗਣ ਦਾ ਹੱਕ ਨਹੀਂ, ਇਹਨਾਂ ਦੀ ਭਰਤੀ ਮੰਤਰੀ ਹਰਜੋਤ ਬੈਂਸ ਕਰਕੇ ਨਹੀਂ ਹੋ ਰਹੀ ਜਿਸ ਦੀ ਤੁਸੀਂ ਚਮਚੀ ਮਾਰਨ ਲਈ ਮੁੰਡੇ ਨੂੰ ਕੁੱਟਿਆ। ਮੇਰੀ ਡੀਜੀ ਅਤੇ ਐਸਐਸਪੀ ਗੁਰਲੀਨ ਖੁਰਾਨਾ ਨੂੰ ਬੇਨਤੀ ਹੈ ਕਿ ਆਪਣੇ ਇਹਨਾਂ ਐਸਐਚਓਜ਼ ਨੂੰ ਲਗਾਮ ਲਾਓ। ਪਹਿਲਾਂ ਤੋਂ ਹੀ ਸਿਸਟਮ ਦੇ ਮਾਰੇ ਨੌਜਵਾਨਾਂ ਨੇ ਇਹਨਾਂ ਦਾ ਕੀ ਵਿਗਾੜਿਆ ਹੈ? ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ ਸਾਹਿਬ, ਮੰਤਰੀ ਵਿਧਾਇਕ ਵੀ ਬਦਲਦੇ ਰਹਿਣੇ ਨੇ, ਪਰ ਤੁਸੀਂ ਲੋਕਾਂ ਦੀ ਸੇਵਾ ਕਰਨ ਲਈ ਹੋ। ਇਹ ਜ਼ੋਰ ਗਲਤ ਅਨਸਰਾਂ ਨੂੰ ਫੜਨ ਤੇ ਲਾਓ, ਇਹ ਵਿਚਾਰੇ ਤਾਂ ਪਹਿਲਾਂ ਹੀ ਸਿਸਟਮ ਦੇ ਮਾਰੇ ਨੇ। ਨੌਜਵਾਨ ਨੂੰ ਸੜਕਾਂ ਤੇ ਰੁਲਣ ਦਾ ਸ਼ੌਂਕ ਥੋੜ੍ਹਾ। ਮਾਨਿਕ ਗੋਇਲ ਨੇ ਕੁਝ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਇੱਕ ਇੰਸਟਾਗ੍ਰਾਮ ਅਕਾਊਂਟ ਵੀ ਸਾਂਝਾ ਕੀਤਾ ਹੈ ਔਰ ਮੌਕੇ ਦੀਆਂ ਵੀ ਕੁਝ ਤਸਵੀਰਾਂ, ਕੁਝ ਵੀਡੀਓਜ਼ ਵੀ ਸਰਕੂਲੇਟ ਹੋ ਰਹੀਆਂ ਨੇ। ਸਿੱਧੇ ਤੌਰ ਦੇ ਉੱਤੇ ਇੱਕ ਨਾਮ ਦਾਨਿਸ਼ਵੀਰ ਸਿੰਘ, ਇੱਕ ਐਸਐਚਓ ਦੱਸੇ ਜਾ ਰਹੇ ਨੇ, ਉਹਨਾਂ ਦਾ ਸਾਹਮਣੇ ਆ ਰਿਹਾ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਜ਼ਾਹਿਰਤਨ ਇਹ ਨਹੀਂ ਵਿਚਾਰਿਆ ਜਾ ਸਕਦਾ ਕਿ ਪੁਲਿਸ ਨੂੰ ਇਹ ਅਧਿਕਾਰ ਹੈਗਾ ਕਿ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾਵੇ। ਹਾਲਾਂਕਿ ਜੇ ਭੀੜ ਆਊਟ ਆਫ ਕੰਟਰੋਲ ਹੋਵੇ, ਜੇ ਉੱਥੇ ਹਾਲਾਤ ਤਣਾਅਪੂਰਵਕ ਹੋ ਜਾਣ, ਤਾਂ ਵੀ ਇਸ ਕਿਸਮ ਦਾ ਵਤੀਰਾ ਜਿਹੜਾ ਉਹ ਸਵੀਕਾਰਿਆ ਨਹੀਂ ਜਾ ਸਕਦਾ। ਪਰ ਤਾਂ ਵੀ ਲੋੜ ਪੈਣ ਤੇ ਲੋੜੀਂਦੇ ਪ੍ਰੋਟੋਕਾਲਸ ਅਮਲ 'ਚ ਲਿਆਉਣੇ ਪੈਂਦੇ ਨੇ। ਪਰ ਇੱਥੇ ਇਦਾਂ ਦੀ ਕੋਈ ਸਥਿਤੀ ਨਹੀਂ ਬਣੀ ਸੀ। ਇੱਥੇ ਐ ਨਹੀਂ ਸੀ ਪ੍ਰਤੀਤ ਹੋ ਰਿਹਾ ਕਿ ਭੀੜ ਬੇਕਾਬੂ ਹੋ ਗਈ ਹੈ। ਇੱਥੇ ਐ ਨਹੀਂ ਸੀ ਲੱਗ ਰਿਹਾ ਕਿ ਭੀੜ ਜਿਹੜੀ ਹੈ ਉਹ ਪੁਲਿਸ ਦੇ ਉੱਤੇ ਭਾਰੀ ਪੈਂਦੀ ਨਜ਼ਰ ਆ ਰਹੀ ਹੈ ਜਾਂ ਫਿਰ ਮੌਕੇ ਉੱਤੇ ਹਾਲਾਤ ਤਣਾਅਪੂਰਵਕ ਹੁੰਦੇ ਨਜ਼ਰ ਨਹੀਂ ਆ ਰਹੇ। ਜੇ ਆਪਾਂ ਵੀਡੀਓ ਨੂੰ ਧਿਆਨ ਨਾਲ ਦੇਖੀਏ ਤੇ ਆਸ-ਪਾਸ ਜਿਹੜੇ ਧਰਨੇ ਲੱਗੇ ਹੋਏ ਨੇ, ਉੱਥੇ ਲੋਕ ਬੈਠੇ ਹੋਏ ਨੇ, ਜਿਹੜੇ ਈਟੀਟੀ ਟੀਚਰਸ ਨੇ ਉਹ ਬੈਠੇ ਹੋਏ ਨੇ, ਪਰ ਉੱਥੇ ਹੀ ਇੱਕ ਪੁਲਿਸ ਅਧਿਕਾਰੀ ਜਿਹੜਾ ਐਸਐਚਓ ਦੱਸਿਆ ਜਾ ਰਿਹਾ, ਉਹ ਹਮਲਾ ਕਰ ਦਿੰਦਾ ਆ ਜਾਂ ਮੈਨ ਹੈਂਡਲ ਕਰਨ ਦੀ ਕੋਸ਼ਿਸ਼ ਕਰਦਾ ਆ ਬਲਵਿੰਦਰ ਕਾਕਾ ਨਾਂ ਦੇ ਇੱਕ ਬੇਰੋਜ਼ਗਾਰ ਈਟੀਟੀ ਅਧਿਆਪਕ ਨੂੰ। ਇਸ ਉੱਤੇ ਹੁਣ ਕੀ ਕੁਝ ਹੋਣਾ ਚਾਹੀਦਾ ਹੈ, ਇਹ ਫਿਲਹਾਲ ਮਾਨਿਕ ਗੋਇਲ ਨੇ ਆਪਣੇ ਵੱਲੋਂ ਜ਼ਰੂਰ ਲਿਖਿਆ ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਸ ਸਮੱਸਿਆ ਉੱਤੇ ਦੇਖਦੇ ਰਵਾਂਗੇ। ਬਣੇ ਰਹੋ one india punjabi ਤੇ।